ਟਿੱਬਿਆਂ ਦਾ ਪੁੱਤ, ਇਸ ਛੋਟੀ ਜਿਹੀ ਬੱਚੀ ਨੇ ਗਾ ਦਿੱਤਾ ਬਹੁਤ ਹੀ ਸੋਹਣਾ ਗੀਤ ਤੇ ਸਿੱਧੂ ਮੂਸੇਵਾਲੇ ਨੂੰ ਕੀਤਾ ਯਾਦ। ਇਹ ਸਿੱਧੂ ਦੇ ਕੱਟੜ ਫੈਨ ਨੇ ਜਿਹੜੇ ਵੱਖੋ ਵੱਖਰੇ ਇਲਾਕਿਆਂ 'ਚ ਆਉਂਦੇ ਨੇ ਤੇ ਸਿੱਧੂ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ ਯਾਦ ਕਰਦੇ ਨੇ ਤੇ ਲਿਖ ਦਿੰਦੇ ਨੇ ਅਜਿਹੇ ਗੀਤ ਜਿਹੜੇ ਚਪੇੜਾਂ ਵਾਂਗੂ ਵੱਜਦੇ ਨੇ ਗੈਂਗਸਟਰਾਂ ਦੇ। ਤੇ ਇਹ ਗੀਤ ਸੁਣ ਕੇ ਤੁਸੀਂ ਵੀ ਭਾਵੁਕ ਹੋਵੋਗੇ, ਕਿਉਂਕਿ ਇਹ ਗੀਤ ਟਿੱਬਿਆਂ ਦਾ ਪੁੱਤ ਸਿੱਧੂ ਦੇ ਉੱਤੇ ਇਸ ਛੋਟੀ ਜਿਹੀ ਫੈਨ ਨੇ ਲਿਖਿਆ ਹੈ। ਕੀ ਗਾਉਂਦੀ ਹੈ ਇਹ ਬੱਚੀ, ਉਹ ਵੀ ਸੁਣੋ ਤੇ ਕਰਿਓ ਸ਼ੇਅਰ।
ਜਿਹਨੇ ਕਲਮ ਦੇ ਜ਼ੋਰ ਨਾਲ ਦੁਨੀਆ ਹਿਲਾਤੀ ਸੀ, ਲਿਖ ਲਿਖ ਵੈਰੀਆਂ ਦੀ ਅੱਡੀਆਂ ਚਕਾਤੀ ਸੀ। ਕਲਮ ਦੇ ਜ਼ੋਰ ਨਾਲ ਦੁਨੀਆ ਹਿਲਾਤੀ ਸੀ, ਲਿਖ ਲਿਖ ਵੈਰੀਆਂ ਦੀ ਅੱਡੀਆਂ ਚਕਾਤੀ ਸੀ। ਹੋ ਯਾਦ ਆਈ ਤੇਰੀ ਹੰਝੂ ਅੱਖੀਆਂ 'ਚ ਚੋ ਗਿਆ। ਹੋ ਟਿੱਬਿਆਂ ਦਾ ਪੁੱਤ ਭਾਵੇਂ ਟਿੱਬਿਆਂ 'ਚ ਖੋ ਗਿਆ, ਰੋਵੀਂ ਨਾ ਤੂੰ ਮੈਂ ਜੱਟ ਅਮਰੱਜ ਹੋ ਗਿਆ। ਟਿੱਬਿਆਂ ਦਾ ਪੁੱਤ ਭਾਵੇਂ ਟਿੱਬਿਆਂ 'ਚ ਖੋ।